ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਯੂਨੀਵਰਸਿਟੀ ਵਿੱਚ ਮੇਲਾ ਲੱਗਿਆ ਹੋਇਆ। ਚੰਗੇ ਪਸ਼ੂਆਂ ਦੇ ਨਸਲ ਮੁਕਾਬਲੇ ਇੱਥੇ ਬਹੁਤ ਵੱਡੀ ਗਿਣਤੀ 'ਚ ਪਸ਼ੂ ਪਹੁੰਚੇ ਹੋਏ ਆ ਬਾਈ ਜੀ। ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਚੰਗੀ ਨਸਲ ਦੇ ਟੌਪ ਦੇ ਨਗੀਨੇ ਪਹੁੰਚੇ ਹੋਏ ਆ ਮੇਲੇ 'ਚ। ਬਹੁਤ ਵਧੀਆ ਮੱਝਾਂ, ਝੋਟੀਆਂ।
ਮੁਰ੍ਹਾ ਨਸਲ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਕਿਸੇ ਨੂੰ ਵੀ ਐਂਟਰੀ ਨਹੀਂ ਦਿੱਤੀ ਜਾਵੇਗੀ ਰਿੰਗ ਦੇ ਵਿੱਚ।
ਮੁਕਾਬਲੇ ਸ਼ੁਰੂ ਆ ਬਾਈ ਜੀ, ਅਨਾਉਂਸਮੈਂਟ ਹੋ ਗਈ। ਬਹੁਤ ਵੱਡੀ ਗਿਣਤੀ 'ਚ ਇਕੱਠ ਹੋਇਆ ਪਿਆ। ਮੱਝਾਂ ਦਾ ਦਿਖਾਤਾ ਤੁਹਾਨੂੰ ਏਰੀਆ। ਇੱਧਰ ਗਾਈਆਂ ਦਾ। ਚੰਗੀਆਂ ਗਾਵਾਂ ਪਹੁੰਚੀਆਂ ਹੋਈਆਂ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਮੱਝਾਂ, ਗਾਵਾਂ ਮੰਡੀਆਂ ਤੇ, ਪਿੰਡਾਂ 'ਚ, ਸ਼ਹਿਰਾਂ 'ਚ Bega Sidhu Farm ਤੇ
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ HF ਗਾਂ ਨੂੰ ਲੈ ਕੇ ਰਿੰਗ ਨੰਬਰ 2 ਦੇ ਵਿੱਚ ਜਲਦੀ ਤੋਂ ਜਲਦੀ ਪਹੁੰਚਿਆ ਜਾਵੇ।
ਹਰ ਵੇਲੇ
5 ਮਿੰਟਾਂ ਦੇ ਅੰਦਰ ਅੰਦਰ ਪਹੁੰਚ ਜਾਓ। ਇਸ ਤੋਂ ਬਾਅਦ ਰਿੰਗ ਦੇ ਵਿੱਚ ਕੋਈ ਐਂਟਰੀ ਨਹੀਂ ਦਿੱਤੀ ਜਾਵੇਗੀ।
ਸਾਰੀਆਂ ਵੀਡੀਓ ਆਪਣੇ ਇਸੇ ਚੈਨਲ ਤੇ ਚੱਲਣਗੀਆਂ। ਸਟਾਲਾਂ ਲੱਗੀਆਂ ਹੋਈਆਂ ਬਹੁਤ ਚੰਗੀਆਂ। ਚੜਾਂ ਦਾ ਕਰੇ ਸਫਾਇਆ। ਸਾਰੇ ਪਸ਼ੂਆਂ ਦੇ ਪ੍ਰੋਡਕਟ ਆ ਇਹ। ਕਰ ਲੈਂਦੇ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਆ? ਆ 2 ਮਿੰਟ ਦੱਸਿਓ।
ਹਾਂਜੀ।
ਜਾਣਕਾਰੀ ਦੇ ਦਿਓ, ਕਿਹੜੀ ਕਿਹੜੀਆਂ ਦਵਾਈਆਂ ਆਪਣੇ ਕੋਲ?
ਇਹ ਆਪਣੇ ਕੋਲੇ ਗਰੋਥ ਮੰਤਰ ਆਉਂਦਾ ਜੀ, ਛੋਟੇ ਬੱਚਿਆਂ 'ਚ ਗਰੋਥ ਵਾਸਤੇ।
ਅੱਛਾ ਜੀ।
ਕੱਦ ਕਾਠ ਲਈ ਟਾਈਮ ਤੇ ਤਿਆਰ ਕਰਦਾ ਬੱਚੇ ਨੂੰ। 10 ਗ੍ਰਾਮ ਡੇਲੀ ਦੇਣਾ ਆਪਾਂ ਮਹੀਨੇ ਤੋਂ 6 ਮਹੀਨੇ ਦੇ ਬੱਚੇ ਵਾਸਤੇ।
ਕਿਹੜੀ ਕੰਪਨੀ ਦੇ ਪ੍ਰੋਡਕਟ ਆ ਬਾਈ ਜੀ ਇਹ?
ਫਲੈਂਜ ਫਾਰਮਾ ਜੀ।
ਅੱਛਾ।
ਹਾਂਜੀ।
ਤੇ ਰਿਪੀਟਰਾਂ ਵਾਸਤੇ ਕੋਈ?
ਰਿਪੀਟਰ ਵਾਸਤੇ ਆਪਣੇ ਕੋਲੇ ਆ ਰਿਹਾ ਜੀ ਮਿੰਟ 21, 1 ਕਿਲੋ 50 ਗ੍ਰਾਮ ਦੀ ਪੈਕਿੰਗ 'ਚ ਆ ਰਿਹਾ। 50 ਗ੍ਰਾਮ ਰੋਜ਼ਾਨਾ ਦੇਣਾ, 21 ਦਿਨ ਚੱਲਦਾ। ਡੰਗਰ ਬੋਲਦਾ ਵੀ ਹੈ, ਠਹਿਰਦਾ ਵੀ ਇਹਦੇ ਨਾਲ ਤੇ ਬੱਚੇਦਾਨੀ ਦੀ ਗਰੋਥ ਵਗੈਰਾ ਵੀ ਕਰਾਉਂਦਾ।
ਅੱਛਾ ਜੀ, ਤੇ ਹੋਰ ਲੇਵਾ ਲੂਵਾ ਬਣਾਉਣ ਖਾਤਰ ਆਪਣੇ ਆਰਡਰ?
ਵਾਸਤੇ ਆਪਣੇ ਕੋਲੇ ਟਿਊਨ ਐਚ ਪਾਊਡਰ ਆ ਰਿਹਾ। ਇਹ 'ਚ 10 ਪੁੜੀਆਂ ਜੀ, 50-50 ਗ੍ਰਾਮ, ਇੱਕ ਪੁੜੀ ਰੋਜ਼ ਦੇਣੀ ਹੈ। ਦੋ ਡੱਬਿਆਂ ਦਾ ਕੋਰਸ ਆ, ਮਹੀਨਾ ਪਹਿਲਾਂ ਸਟਾਰਟ ਕਰਨਾ।
ਤੇ ਕਿੰਨਾ ਚਿਰ ਦੇਣਾ ਜੀ ਇਹ?
ਇਹ ਦੋ ਡੱਬੇ ਦੇਣੇ ਆ ਜੀ, ਮਹੀਨਾ ਪਹਿਲਾਂ ਦੇ ਸਕਦੇ ਹੋ।
ਠੀਕ ਆ। ਇਹ ਆਪਣਾ ਪਾਊਡਰ ਆ ਕਿ ਦੂਜਾ?
ਪਾਊਡਰ ਫਾਰਮ ਚ ਆ ਰਿਹਾ ਜੀ, ਪਾਊਚ ਬਣਿਆ ਜੀ, 50 ਗ੍ਰਾਮ ਦਾ ਪਾਊਚ।
ਠੀਕ। ਹੋਰ ਚਿੱਚੜਾਂ ਵਾਸਤੇ ਕਿਹੜੀ ਦਵਾਈ ਆ?
ਚਿੱਚੜਾਂ ਵਾਸਤੇ ਗੋਲੀ ਆਉਂਦੀ ਹੈ ਜੀ, ਐਵਰਮੈਕਟਨ 100 mg। ਇਹ ਪੇਟ ਦੇ ਕੀੜੇ ਮਾਰਦੀ ਹੈ, ਨਾਲ ਸਕਿਨ ਦੇ ਬਾਹਰ ਜੂਆਂ, ਲੀਖਾਂ, ਚਿੱਚੜ, ਪਿੱਸੂ ਵੀ ਮਾਰਦੀ ਹੈ ਤੇ ਗੱਭਣ ਨੂੰ, ਦੁਧਾਰੂ ਨੂੰ ਬਿਲਕੁਲ ਸੇਫ ਹੈ।
ਠੀਕ ਆ ਜੀ। ਹੋਰ ਕੋਈ ਪ੍ਰੋਡਕਟ?
ਹੋਰ ਜਿਵੇਂ ਛੋਟੇ ਬੱਚਿਆਂ ਵਾਸਤੇ ਆ ਗਈ ਅਲੱਗ ਤੋਂ ਹੀ।
ਇਹ ਤਿਆਰ ਕਰਨ ਵਾਸਤੇ ਆ?
ਨਹੀਂ ਨਹੀਂ, ਇਹ ਮਤਲਬ ਮੜੱਪਾਂ ਤੋਂ ਤੇ ਸਕਿਨ ਦੀ ਕੋਈ ਪ੍ਰੋਬਲਮ ਹੈ ਬੱਚੇ ਨੂੰ, ਉੱਥੇ ਦੇ ਸਕਦੇ।
ਠੀਕ। ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਆਪਦਾ ਹੀ ਬੋਲਦਾ ਜੀ?
ਆਪਦਾ ਮੇਨ ਬੋਲ ਦਿਓ, ਜਿੱਥੇ ਦਫ਼ਤਰ ਆਪਣਾ ਜਾਂ
ਕੋਈ ਕਾਰਡ ਦਾ ਨੰਬਰ। ਆਪਣਾ ਹੈਗਾ ਜੀ ਨੰਬਰ 99887 35235।
ਮਿਹਰਬਾਨੀ, ਸ਼ੁਕਰੀਆ, ਧੰਨਵਾਦ। Welcome. ਆਜੋ ਅੱਗੇ। ਹਾਂਜੀ ਬਾਈ ਜੀ, ਆਪਣਾ ਹੈ ਕੰਮ?
ਹਾਂਜੀ ਹਾਂਜੀ, ਇਹ ਆਪਣਾ ਟੋਨੋ ਬੂਸਟ ਆਂਦਾ ਜੀ।
ਅੱਛਾ ਜੀ।
ਜਿਵੇਂ ਪਸ਼ੂ ਦੀ ਗਰੋਥ ਨਹੀਂ ਹੁੰਦੀ ਉਹਨਾਂ ਵਾਸਤੇ, ਤੇ ਪਸ਼ੂ ਦੇ ਮਤਲਬ ਜੇ ਆਪਾਂ ਕਹੀਏ ਜੇ
ਇਹ ਬੱਚਿਆਂ ਤੋਂ ਸ਼ੁਰੂ ਕਰਨ ਵਾਲਾ ਕੰਮ ਆਪਣਾ?
ਹਾਂ, ਇਹ ਬੱਚਿਆਂ ਨੂੰ ਵੀ ਦੇ ਸਕਦੇ ਆ। ਪਸ਼ੂ ਕੋਈ ਜਿਵੇਂ ਦੁੱਧ ਦੀ ਪੈਦਾਵਾਰ ਨਹੀਂ ਵੱਧ ਰਹੀ, ਉੱਥੇ ਵੀ ਦੇ ਸਕਦੇ ਆ। ਪਸ਼ੂ ਕੋਈ ਬਿਮਾਰੀ ਤੋਂ ਰਿਕਵਰੀ ਕਰਨੀ ਹੈ, ਆਪਾਂ ਉੱਥੇ ਦੇ ਸਕਦੇ ਆ। ਇਹ ਆਲਰਾਊਂਡਰ ਬ੍ਰਾਂਡ ਹੈਗਾ, ਇਹਨੂੰ ਤੁਸੀਂ ਹਰ ਕੇਸ ਦੇ ਸਕਦੇ ਹੋ ਇਸ ਬ੍ਰਾਂਡ ਨੂੰ, ਟੋਨੋ ਬੂਸਟ। ਇਹਦੀ ਡੋਜ਼ ਬਹੁਤ ਘੱਟ ਹੈ, ਸਿਰਫ 5 ml dose ਦੇਣੀ ਕਾਫ ਦੇ ਵਿੱਚ।
ਤੇ ਹੋਰ ਕੋਈ ਪ੍ਰੋਡਕਟ ਆਪਣਾ?
ਲਿਵਰ ਟੋਨਿਕ ਆਂਦਾ ਇੱਕ ਮਾਈਕਰੋ ਲਿਵ ਨਾਮ ਤੋਂ।
ਇੱਕ
ਇਹ 'ਚ ਐਲ ਕਾਰਨਿਟਿਨ ਤੇ ਕੋਲਿਨ ਕੋਲ ਦਿੱਤਾ ਹੈ। ਜਿੱਥੇ ਲੀਵਰ ਫੈਟੀ ਹੋ ਗਿਆ, ਉੱਥੇ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਅੱਜ ਦੇ ਟਾਈਮ ਹੁਣ ਫੈਟੀ ਲੀਵਰ ਦੇ ਕੇਸਿਸ ਬਹੁਤ ਜ਼ਿਆਦਾ ਮਿਲਦੇ ਆ।
ਅੱਛਾ ਜੀ।
ਉੱਥੇ ਮਾਈਕਰੋ ਲਿਵ। ਇੱਕ ਆਪਣਾ ਆਉਂਦਾ ਮਾਈਕਰੋ ਸਟਾਰ ਐਚ, ਸੂਣ ਤੋਂ ਪਹਿਲਾਂ ਇਹ ਪਸ਼ੂ ਦਾ ਲੇਵੇ ਨੂੰ ਵਧਾਉਣ ਵਾਸਤੇ।
ਕਿੰਨਾ ਚਿਰ ਪਹਿਲਾਂ ਦੇਣਾ ਜੀ ਇਹ?
ਇਹ ਤੁਸੀਂ ਸੂਣ ਤੋਂ 1 ਮਹੀਨਾ ਪਹਿਲਾਂ ਨੂੰ ਪਸ਼ੂ ਨੂੰ ਖਿਲਾ ਦਿਓ ਤੇ 20 ml dose ਦੇਣੀ ਹੈ। ਇਹਦੇ ਨਾਲ ਇਹਦਾ ਕਿ ਲੇਵੇ ਦਾ ਵਿਕਾਸ ਬਹੁਤ ਵਧੀਆ ਹੋਏਗਾ।
ਕਿੰਨੀ ਪੈਕਿੰਗ ਲੀਟਰ ਦੀ ਹੈ ਇਹ?
ਅੱਧਾ ਲੀਟਰ ਵੀ ਪੈਕ ਆਉਂਦਾ ਤੇ ਲੀਟਰ ਪੈਕ ਵੀ ਆਉਂਦਾ ਇਹਦਾ।
ਵੀ ਗਾਰੰਟੀ ਵਾਲਾ ਕੰਮ ਹੈ ਇਹ?
ਹਾਂ, ਪੂਰਾ ਗਾਰੰਟੀ ਵਾਲਾ ਕੰਮ ਹੈ ਜੀ। ਬਾਕੀ ਇਹਦੇ ਜਿਹੜਾ ਵਿਟਾਮਿਨ ਐਚ ਹੈ, 1000 mcg ਪਾਇਆ ਹੈ। ਬਾਕੀ ਕੰਪਨੀ 12.5, 50 mcg ਦਿੱਤਾ ਇਹ 'ਚ। ਤਾਂ ਮਾਈਕਰੋਸਟਾਰ ਐਚ ਆਉਂਦਾ। ਬਾਕੀ ਇੱਕ ਆਪਣਾ ਪਾਊਡਰ ਆਉਂਦਾ ਹੈ, ਜਿਹੜੇ ਪਸ਼ੂ ਰਹਿੰਦੇ ਨਹੀਂ।
ਰਿਪੀਟਰਾਂ ਵਾਸਤੇ?
ਹਾਂਜੀ, ਰਿਪੀਟਰ ਵਾਸਤੇ, ਪਸ਼ੂ ਰਹਿੰਦੇ ਨਹੀਂ, ਬੋਲਦੇ ਨਹੀਂ, ਹੀਟ 'ਚ ਨਹੀਂ ਆ ਰਹੇ। ਇਹ 'ਚ ਕਾਪਰ ਸਭ ਤੋਂ ਜ਼ਿਆਦਾ, ਇਹ 'ਚ ਕਾਪਰ ਪਾਇਆ, 5 ਗ੍ਰਾਮ 'ਚ ਕਾਪਰ ਪਾਇਆ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਬਾਕੀ ਜਿੰਸਿਨ ਤੇ ਸ਼ਿਲਾਜੀਤ ਨਾਲ ਐਡਵਾਂਟੇਜ ਇਹਦੇ ਵਿੱਚ। ਤਾਂ ਮਾਈਕਰੋਵਿਟ ਗੋਲਡ ਮਾਈਕਰੋ ਕੰਪਨੀ ਤੋਂ ਆਪਾਂ ਜੀ।
ਠੀਕ ਹੈ।
ਹੋਰ ਰਹਿ ਤਾਂ ਨਹੀਂ ਗਿਆ ਕੋਈ? ਆਹ ਕਾਹਦੇ ਵਾਸਤੇ ਆ?
ਇਹ ਵੀ ਲਿਵਰ ਦਿਖਾਤਾ।
ਅੱਛਾ, ਤੇ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ, ਮੇਨ ਦਫ਼ਤਰ ਦਾ ਕਰ ਲਓ ਜਾਂ ਕੰਪਨੀ ਦਾ ਕਰ ਲਓ।
ਬਾਕੀ ਮੈਂ ਅਬੋਹਰ ਤੋਂ ਅਮਨ ਚਾਵਲਾ, ਮੇਰਾ ਨੰਬਰ ਹੈ 9988104055।
ਠੀਕ ਹੈ ਜੀ, ਸ਼ੁਕਰੀਆ ਬਾਈ ਜੀ, ਧੰਨਵਾਦ, ਮਿਹਰਬਾਨੀ।
ਹੈਲੋ।
ਨਹੀਂ, ਟੋਪੀ ਆ ਸਾਡੇ ਸਿੱਖ ਕੌਮ ਦੇ ਕੰਮ। ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਬਾਈ ਜੀ ਇੱਥੇ। ਬਾਈ ਨਾਲ ਕਰ ਲੈਣ। ਹਾਂਜੀ ਬਾਈ ਜੀ, ਕੀ ਹਾਲ ਆ? ਦੱਸਿਓ 2 ਮਿੰਟ। ਬਹੁਤ ਵਧੀਆ ਪ੍ਰੋਡਕਟ ਆ ਇੱਥੇ।
1157 ਗੱਡੀ ਤੁਹਾਡੀ ਤਾਂ ਨਹੀਂ?
ਕਾਹਦੇ ਕਾਹਦੇ ਵਾਸਤੇ ਆ ਬਾਈ ਜੀ?
ਸਰ, ਇਹ ਏਅਰ ਮੇਡ 21 ਹੈ ਸਰ। ਅੱਛਾ। ਪਸ਼ੂ ਹੀਟ 'ਚ ਨਹੀਂ ਆਉਂਦਾ, ਖੁੱਲ੍ਹ ਕੇ ਨਹੀਂ ਆਉਂਦਾ, ਤਾਰਾ ਨਹੀਂ ਆਉਂਦਾ, ਉਹਦੇ ਵਾਸਤੇ ਬਹੁਤ ਫਾਇਦੇਮੰਦ ਹੈ ਸਰ।
ਤੇ ਕਿਵੇਂ ਦੇਣੀ ਹੈ ਜੀ ਇਹ?
ਇਹ ਇਸ 'ਚ ਇੱਕ ਡੀਵਰਮਰ ਹੈ, 20 ਟੈਬਲੇਟ ਏਅਰ ਮੇਡ 21।
ਅੱਛਾ ਜੀ।
ਪ੍ਰੋਪਰ 20 ਦਿਨਾਂ ਦਾ ਕੋਰਸ ਹੈ ਜੀ। ਇੱਕ ਵਾਰੀ ਪਸ਼ੂ ਹੀਟ 'ਚ ਆ ਗਿਆ, ਪ੍ਰੋਪਰ ਰਹੂਗਾ, ਅਗਲੇ ਵਾਰੀ ਰਿਪੀਟ ਨਹੀਂ ਕਰੂਗਾ ਸਰ। A class result ਹੈ।
ਠੀਕ ਹੈ ਜੀ।
ਜਦੋਂ ਪਸ਼ੂ ਬਾਰ-ਬਾਰ ਰਿਪੀਟ ਕਰਦਾ, ਕਈ ਵਾਰ ਆ ਜਾਂਦੇ।
ਹਾਂ ਹਾਂ, ਆਪਾਂ ਵੇਚ ਹੀ ਦਿੰਦੇ ਹਾਂ ਕੱਟੇ ਵਾਲਿਆਂ ਨੂੰ, ਪਿੰਡ ਵਾਲੇ ਆਪ ਵੇਚਦੇ ਆ ਅਸੀਂ।
ਰਿਪੀਟ ਹੋ ਰਿਹਾ ਤਾਂ ਉਹਦੇ ਵਿੱਚ ਦੋ ਡੱਬੀਆਂ ਇਹਦੀਆਂ ਜੀ, ਏਅਰ ਮੇਡ 21।
ਅੱਛਾ ਜੀ।
ਇੱਕ ਇਹ ਤੋਂ ਬਾਅਦ ਇਹ ਕਰਕੇ ਇੱਕ ਇਹ ਛਡਾ ਕੇ ਜੀ, ਫਿਰ ਤਿੰਨ ਸ਼ੀਸ਼ੀਆਂ ਪੌਸ਼ਟਿਕ ਪਲੱਸ ਦੀਆਂ ਬਣਾ।
ਇਹਦੇ ਨਾਲ ਮੰਨ ਲਓ ਆਪਣਾ ਰਿਪੀਟ ਹੁੰਦਾ ਜੀ ਪਸ਼ੂ।
ਅੱਛਾ ਜੀ।
ਹਫਤੇ ਹਫਤੇ ਬਾਅਦ ਦੇਣੀ ਸਰ ਪੌਸ਼ਟਿਕ ਪਲੱਸ। ਜਿਵੇਂ ਅੱਜ ਮੰਨ ਲਓ ਅੱਜ ਵੀਰਵਾਰ ਹੈਗਾ ਨਾ ਜੀ।
ਹਾਂਜੀ।
ਇੱਕ ਅੱਜ ਪਲਾਤੀ ਜੀ, ਇੱਕ ਅਗਲੇ ਵੀਰ ਪਲਾਤੀ, ਇੱਕ ਉਦੋਂ ਅਗਲੇ ਵੀਰਵਾਰ ਜੀ। ਤਿੰਨ ਸ਼ੀਸ਼ੇ ਹੋ ਗਏ, 21 ਦਿਨਾਂ ਦਾ ਕੋਰਸ ਹੋ ਗਿਆ। ਨਾਲ ਤੁਸੀਂ ਆਹ ਦੋ ਡੱਬੀਆਂ ਚਾਰ ਦਿਓ ਜੀ। 21 ਗੋਲੀ ਨੇ, ਸੁਬਹ ਸ਼ਾਮ ਇੱਕ ਇੱਕ ਗੋਲੀ ਦੇਣੀ ਹੈ ਸਰ। ਮਤਲਬ ਕਿ 90% ਗਾਰੰਟੀ ਹੈ, ਪਸ਼ੂ ਰਿਪੀਟ ਨਹੀਂ ਕਰਦਾ।
ਕਿਹੜੀ ਕੰਪਨੀ ਦਾ ਪ੍ਰੋਡਕਟ ਹੈ ਜੀ ਇਹ?
ਮੈਜਿਕ ਵੈਟ ਕੰਪਨੀ। ਆਲ ਰਾਊਂਡਰ ਹੈ ਸਰ।
ਅੱਛਾ।
ਜਿੱਥੇ ਮਰਜ਼ੀ ਹੋਵੇ, ਆਪਣਾ ਆਨਲਾਈਨ ਵੀ ਪ੍ਰੋਡਕਟ ਚੱਲਦਾ।
ਨੰਬਰ ਬੋਲੋ ਇੱਕ ਵਾਰੀ ਆਪਣਾ।
ਨੰਬਰ ਹੈ 98143 ਜੀ।
ਅੱਛਾ।
35905।
ਤੇ ਆਹ ਬਾਲਟੀਆਂ ਬੂਲਟੀਆਂ ਕਾਹਦੇ ਵਾਸਤੇ?
ਊਰਜਾ ਜੀ, ਐਨਰਜੀ ਵਾਸਤੇ, ਵੀਕਨੈਸ ਹੈ, ਕਮਜ਼ੋਰੀ ਹੈ, ਪਸ਼ੂ ਬੈਠਾ ਸਟ੍ਰੈਸ 'ਚ ਹੈ, ਜਿੱਥੇ ਮਰਜ਼ੀ ਦੇ ਸਕਦੇ ਸਰ।
ਵੀ ਛੋਟੇ ਬੱਚਿਆਂ ਨੂੰ ਵੀ ਦੇ ਸਕਦੇ ਆਪਾਂ?
ਛੋਟੇ ਬੱਚਿਆਂ ਵਾਸਤੇ ਊਰਜਾ ਕਾਫ ਹੈ ਸਰ। ਇਹ ਛੋਟੇ 0 ਤੋਂ ਲੈ ਕੇ 6 ਮਹੀਨਿਆਂ ਤੱਕ ਹੈ। ਕੰਬੋ ਪੈਕ ਹੈ ਸਰ, 500 ਗ੍ਰਾਮ ਊਰਜਾ ਜੀ, ਵਿੱਚ 20 ਊਰਜਾ ਟੈਬ ਨੇ ਜੀ, ਇੱਕ ਡਿਵਰਮਰ ਹੈ ਸਰ ਛੋਟੇ ਬੱਚਿਆਂ ਵਾਸਤੇ। 3 ਮਹੀਨੇ ਤੱਕ ਸਰ 25 ਗ੍ਰਾਮ ਦੇਣੀ ਆਪਾਂ, ਇੱਕ ਗੋਲੀ ਦੇਣੀ ਹੈ, ਚਾਹੇ ਗੋਲੀਆਂ 20 ਨੇ ਵਿੱਚ ਕੁੱਟ ਕੇ ਵਿੱਚ ਮਿਕਸ ਕਰਾ ਦਿਓ। 3 ਮਹੀਨੇ ਤੋਂ ਥੱਲੇ, 3 ਮਹੀਨੇ ਤੱਕ ਇੱਕ ਢੱਕਣ ਜੀ, 3 ਮਹੀਨੇ ਤੋਂ ਬਾਅਦ ਦੋ ਢੱਕਣ ਜੀ। ਇਹ 6 ਮਹੀਨੇ ਤੱਕ ਖਵਾਉਣੇ ਸਰ। ਔਰ 6 ਮਹੀਨੇ ਤੱਕ ਲਗਾਤਾਰ ਦਿਓਗੇ ਤਾਂ ਗਾਰੰਟੀ ਹੈ ਜੀ, ਮਤਲਬ ਕਿ ਜਿਹੜਾ ਬੱਚਾ ਆਮ ਨਾਲੋਂ 7 ਤੋਂ 8 ਮਹੀਨੇ ਪਹਿਲਾਂ ਆਊਗਾ ਜੀ। 6 ਮਹੀਨੇ ਤੋਂ ਬਾਅਦ ਜਿਹੜਾ 6 ਮਹੀਨੇ ਤੋਂ ਲੈ ਕੇ ਸਾਲ ਤੱਕ।
ਅੱਛਾ ਜੀ।
ਕੰਬੋ ਪੈਕ।
ਇਹ ਕਿਵੇਂ ਦੇਣਾ ਜੀ?
ਇਹ ਪਾਊਡਰ ਹੈ ਜੀ ਕਿਲੋ ਦਾ।
ਅੱਛਾ ਜੀ।
ਮਤਲਬ ਕਿ 6 ਮਹੀਨੇ ਤੋਂ ਲੈ ਕੇ ਸਾਲ ਸਵਾ ਸਾਲ ਤੱਕ ਤੁਸੀਂ ਦੇ ਸਕਦੇ ਹੋ ਜੀ। ਊਰਜਾ ਕੰਬੋ ਪੈਕ ਦੇ ਵਿੱਚ ਹੈ ਜੀ ਇਹ।
ਅੱਛਾ ਜੀ।
ਊਰਜਾ ਹੀਫਰ ਹੈ ਜੀ।
ਮਤਲਬ ਕਿ ਕਿਲੋ ਊਰਜਾ ਪਾਊਡਰ ਹੈ ਸਰ, 20 ਊਰਜਾ ਟੈਬ ਨੇ, ਇੱਕ ਡਿਵਰਮਰ ਹੈ। ਮੰਨ ਲਓ ਜੇ ਅੱਜ ਸ਼ੁਰੂ ਕਰਾਉਣੀ ਹੈ, ਪਹਿਲੇ ਦਿਨ ਮਤਲਬ ਕਿ ਪੈਰਾਸੇ ਪਲੱਸ ਕਰਵਾ ਸਕਦੇ ਜੀ। ਕੱਲ੍ਹ ਤੋਂ ਇੱਕ ਗੋਲੀ ਸਰ ਊਰਜਾ ਟੈਬ ਦੀ, ਨਾਲ 50 ਗ੍ਰਾਮ ਪਾਊਡਰ, ਇਹ 20 ਦਿਨ ਚੱਲੂਗਾ ਸਰ। ਇਹ ਮਤਲਬ ਕਿ ਦੋ ਤਿੰਨ ਕਿੱਟਾਂ ਖਵਾ ਦਿਓ ਤੁਸੀਂ।
ਅੱਛਾ ਜੀ।
ਇੰਨੀ ਗਾਰੰਟੀ ਕਰਦਾ ਜੀ, ਆਮ ਨਾਲੋਂ, ਆਮ ਬੱਚੇ ਨਾਲੋਂ ਜਿਵੇਂ ਪਸ਼ੂ ਤਿਆਰ ਕਰਨਾ, 7-8 ਮਹੀਨੇ ਪਹਿਲਾਂ ਤਿਆਰ ਹੋਣਾ।
ਹਾਂ, ਹਾਂ। ਠੀਕ।
ਹਾਂਜੀ। ਇਹ ਆਪਣਾ ਮੈਜਿਕ 3 ਹੈ ਸਰ।
ਅੱਛਾ।
ਇਹ ਮੈਜਿਕ 3 ਹੈ ਸਰ।
ਇਹ ਕਾਹਦੇ ਵਾਸਤੇ ਜੀ?
ਇਹ ਕਿਸੇ ਵੀ ਤਰ੍ਹਾਂ ਦੀ ਮਸਟਾਈਟਸ ਹੈ ਜੀ।
ਅੱਛਾ।
ਛਿੱਤੀਆਂ ਆਉਂਦੀਆਂ ਨੇ, ਸੋਜ ਹੈ, ਬਲੱਡ ਹੈ, ਕੋਈ ਨਾੜ ਬਣੀ ਹੋਈ ਹੈ, ਗੱਠ ਬਣੀ ਹੋਈ ਹੈ, ਜਾਂ ਆਪਾਂ ਕਹਿੰਦੇ ਆਪਣਾ ਦੁੱਧ ਦੇ ਵਿੱਚ ਖਾਰਾਪਣ ਆ ਗਿਆ ਜੀ, ਜਾਂ ਦੁੱਧ ਪਾਣੀ ਵਰਗਾ ਪਤਲਾ ਹੋ ਗਿਆ, ਦੁੱਧ ਸੁੱਕ ਗਿਆ ਜੀ।
ਅੱਛਾ ਜੀ।
ਕਿੱਥੇ ਮਰਜ਼ੀ ਲਵਾ ਸਕਦੇ ਹੋ, ਆਲ ਰਾਊਂਡਰ ਹੈ ਜੀ। ਮਤਲਬ ਕਿ ਇਹ ਨਹੀਂ ਹੈਗਾ ਕੋਈ ਸਾਈਡ ਇਫੈਕਟ। ਘਰੇਲੂ ਸਾਰੀਆਂ ਚੀਜ਼ਾਂ ਮਤਲਬ ਕਿ ਘਰੇਲੂ ਪਾਈਆਂ ਹੋਈਆਂ, ਜਿਵੇਂ ਹਲਦੀ ਹੋ ਗਈ ਜੀ, ਗੁੜੱਚੀ, ਤਮਾਮੀ ਭਸਮ, ਬਵੀਚੀ, ਸੱਤਿਆਨਾਸੀ, ਸ਼ਤਾਵਰੀ, ਕਾਲੀ ਜੀਰੀ, ਤੁਲਸੀ, ਨਿੰਮ, ਲਸਣ, ਸਾਰਾ ਕੁਝ ਪਾਇਆ ਹੋਇਆ ਸਰ।
ਠੀਕ।
ਮਤਲਬ ਕਿ ਗਾਰੰਟੀ ਹੈ, ਇਹ ਨਹੀਂ ਹੈਗਾ ਵੀ ਆਪਾਂ ਕਿ ਵੇਚਣ ਵਾਸਤੇ ਨਹੀਂ ਕਹਿੰਦੇ ਵੀ ਆਪਾਂ ਵੇਚਣੀ ਹੈ।
ਆਹੋ, ਜੇ ਰਿਜ਼ਲਟ ਆਊ ਫੇਰ ਹੀ ਲੈਣਗੇ ਨਾ ਲੋਕ।
ਹਾਂਜੀ, ਹਾਂਜੀ, ਆਲ ਰਾਊਂਡਰ ਹੈ ਜੀ। ਔਰ ਪਹਿਲਾ ਪ੍ਰੋਡਕਟ ਹੈ ਜਿਹੜਾ ਜਾਪਾਨ ਦੇ ਵਿੱਚੋਂ ਪਾਸ ਹੋਇਆ ਹੋਇਆ।
ਠੀਕ ਹੈ।
ਹਾਂਜੀ। ਬਾਕੀ PCS ਆਪਣੇ ਕੋਲ ਲੇਵੇ ਵਾਸਤੇ ਹੈਗਾ ਸਰ।
ਅੱਛਾ, ਉਹ ਵੀ ਦਿਖਾ।
PCS ਹੈਗਾ ਜੀ, ਲੇਵਾ ਬਣਾਉਣ ਵਾਸਤੇ।
ਇਹ ਕਿੰਨਾ ਚਿਰ ਪਹਿਲਾਂ ਸ਼ੁਰੂ ਕਰਨਾ ਜੀ?
40 ਦਿਨ ਪਹਿਲਾਂ ਦੇਣਾ ਸਰ।
ਅੱਛਾ ਜੀ।
ਮਤਲਬ ਕਿ ਸੂਣ ਤੋਂ ਪਹਿਲਾਂ ਜਿੰਨੀ ਵੀ ਪ੍ਰੋਬਲਮ ਆਉਂਦੀਆਂ ਨੇ, ਕੋਈ ਭਾਰ ਦੀ ਪ੍ਰੋਬਲਮ ਆਉਂਦੀ ਹੈ, ਕੋਈ ਪ੍ਰੋਲੈਪਸ ਦੀ ਆਉਂਦੀ ਹੈ ਜੀ, ਜਾਂ ਕੋਈ ਆਪਾਂ ਕਹਿੰਦੇ ਜੇਰ ਦੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਜਾਂ ਮਿਲਕ ਫੀਵਰ ਦੇਣਾ, ਕੁਝ ਵੀ ਦੇਣਾ ਸਰ, ਤੁਹਾਨੂੰ ਕੁਝ ਦੇਣ ਦੀ ਲੋੜ ਨਹੀਂ, ਇਕੱਲਾ ਹੀ ਵਾਧੂ ਹੈ PCS। 40 pouch ਨੇ ਜੀ, ਸੂਣ ਤੋਂ 40 ਦਿਨ ਪਹਿਲਾਂ ਦੇਣਾ। ਔਰ ਨਾਲ 200 ml ਅਡਰ ਮੈਜਿਕ ਫ੍ਰੀ ਹੈ ਸਰ, ਕੰਬੋ ਪੈਕ ਦੇ ਵਿੱਚ। ਮਤਲਬ ਕਿ 10 ml ਇਹ ਦੇਣੀ ਹੈ ਜੀ, ਇੱਕ ਪਾਊਚ। ਜਿੱਥੇ PCS ਚੱਲਦਾ ਹੋਊ ਸਰ, ਤੁਹਾਨੂੰ ਨਾ ਵਿਟਾਮਿਨ H, ਨਾ ਮਿਲਕ ਫੀਵਰ ਵਾਸਤੇ, ਨਾ ਜੇਰ ਵਾਸਤੇ, ਨਾ ਭਾਰ ਵਾਸਤੇ ਕੁਝ ਦੇਣ ਦੀ ਲੋੜ ਨਹੀਂ ਜੀ, ਇਕੱਲਾ ਹੀ ਵਾਧੂ।
ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ।
40 ਦਿਨ ਪਹਿਲਾਂ ਦੇਣਾ ਸਰ। ਔਰ ਕਈ ਵਾਰੀ ਆਪਾਂ ਨੂੰ ਲੱਗਦਾ ਦੁੱਧ ਦੀ ਕੋਈ ਪ੍ਰੋਬਲਮ ਹੁੰਦੀ ਹੈ, ਦੁੱਧ ਨਹੀਂ ਆਪਣਾ ਵਧ ਰਿਹਾ ਜੀ।
ਹਾਂਜੀ।
ਉਸ ਵਾਸਤੇ ਆਪਣਾ ਮੈਜਿਕ ਲੈਕ 365 ਹੈ ਸਰ।
ਅੱਛਾ।
ਇਹ ਦੁੱਧ ਤੇ ਫੈਟ ਵਾਸਤੇ।
ਵੀ ਸੱਜਰ ਸੂਈ ਮੈਂਹ ਨੂੰ।
ਜਿਹਨੂੰ ਮਰਜ਼ੀ ਦੇ ਸਕਦੇ ਹੋ। ਜਿੰਨਾ ਟਾਈਮ ਆਪਾਂ ਡਰਾਈ ਨਹੀਂ ਕਰਦੇ, ਦੁੱਧ ਛੱਡਦੇ ਨਹੀਂ, ਤੁਸੀਂ ਪਾਓ ਜੀ, ਦੁੱਧ ਨਹੀਂ ਘਟੂਗਾ। ਦੁੱਧ ਦੀ ਗਾਰੰਟੀ ਹੈ ਸਰ। ਦੁੱਧ ਵੀ ਵਧੂਗਾ ਜੀ, ਫੈਟ ਵੀ ਵਧੂਗੀ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਡਰੋਨ ਦੇਖਿਆ ਸੀ ਇੱਕ।
ਹਾਂਜੀ।